ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਤੇ ਨਜ਼ਰ ਮਾਰਦੇ ਜਾਈਏ ਤਾਂ ਵਲਾਦੀਮੀਰ ਪੁਤਿਨ ਤੇ ਕਿਮ ਯੋਂਗ ਉਨ, ਉਹਨਾਂ ਦੀ ਜਲਦੀ ਕਹਿੰਦੇ ਵੀ ਮੁਲਾਕਾਤ ਹੋਣ ਜਾ ਰਹੀ ਹੈਗੀ ਆ। ਵਲਾਦੀਮੀਰ ਪੁਤਿਨ ਰਸ਼ੀਆ ਦਾ ਜਿਹੜਾ ਪ੍ਰੈਜ਼ੀਡੈਂਟ ਆ, ਉਹ ਨਾਰਥ ਕੋਰੀਆ ਦੇ ਵਿੱਚ ਇੱਕ ਸਮਿਟ ਦੇ ਲਈ ਉੱਥੇ ਜਾਣਗੇ। ਇਹਨਾਂ ਦੀ ਇਹ ਜਿਹੜੀ ਮੀਟਿੰਗ ਆ, ਪਿਛਲੇ ਨੌਂ ਮਹੀਨਿਆਂ 'ਚ ਦੂਸਰੀ ਵਾਰ ਇਹ ਮਿਲਣ ਜਾ ਰਹੇ ਆ। ਇੱਥੋਂ ਇਹ ਸਾਫ਼ ਕਹਿੰਦੇ ਵੀ ਸਪਸ਼ਟ ਤੇ ਕਲੀਅਰਲੀ ਪਤਾ ਲੱਗਦਾ ਆ ਵੀ ਜਿਹੜਾ ਰਸ਼ੀਆ ਤੇ ਨਾਰਥ ਕੋਰੀਆ ਇੱਕ ਦੂਜੇ ਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਨੇ। ਪੋਲੀਟੀਕਲੀ ਤੇ ਮਿਲਟਰੀ ਪਾਰਟਨਰਸ਼ਿਪ ਇਸ ਨੂੰ ਹੋਰ ਵੀ ਇਹ ਮਜ਼ਬੂਤ ਕਰਨ ਜਾ ਰਹੇ ਆ। ਨਾਰਥ ਕੋਰੀਆ ਇਸ ਟਾਈਮ ਪੂਰੇ ਧੜੱਲੇ ਦੇ ਨਾਲ ਰੂਸ ਦੇ ਨਾਲ ਆ, ਜਿਹੜੀ ਉਹਨਾਂ ਦੀ ਵਾਰ ਚੱਲ ਰਹੀ ਆ ਯੂਕਰੇਨ ਦੇ ਵਿੱਚ, ਉਸ ਨੂੰ ਲੈ ਕੇ ਵੀ। ਸੋ ਪਿਛਲੀ ਵਾਰ ਕਿਮ ਯੋਂਗ ਉਨ ਰੂਸ ਦੇ ਵਿੱਚ ਗਿਆ ਸੀਗਾ ਸਤੰਬਰ ਮਹੀਨੇ ਦੇ ਵਿੱਚ, ਫਾਰ ਈਸਟ ਇਲਾਕੇ ਦੇ ਵਿੱਚ, ਜਿੱਥੇ ਜਿਹੜੇ ਵਲਾਦੀਮੀਰ ਪੁਤਿਨ ਆ ਉਸ ਨੇ ਕਿਮ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉੱਥੇ ਇੱਕ ਜਿਹੜਾ ਸਪੇਸ ਪੋਰਟ ਆ ਉਸ ਨੂੰ ਵੀ ਉਸ ਦਾ ਦੌਰਾ ਕਰਾਇਆ ਸੀ ਤੇ ਨਾਲ ਦੇ ਨਾਲ ਇਹ ਪੁਤਿਨ ਕਹਿੰਦਾ ਸੀਗਾ ਵੀ ਅਸੀਂ ਤੁਹਾਨੂੰ ਆਪਣਾ ਸੈਟਲਾਈਟ ਬਣਾਉਣ ਦੇ ਵਿੱਚ ਵੀ ਮਦਦ ਜਿਹੜੀ ਉਹ ਕਰਾਂਗੇ। ਪਿਓਂਗਯਾਂਗ ਤੇ ਮਾਸਕੋ ਦੀ ਕੋਆਪਰੇਸ਼ਨ ਉਸ ਟਾਈਮ ਦੇ ਉੱਤੇ ਇਹ ਆ ਰਹੀ ਆ ਆਪਸ 'ਚ, ਜਦ ਦੋਨਾਂ ਹੀ ਧਿਰਾਂ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਸੈਂਕਸ਼ਨਸ ਆ ਉਹ ਲਗਾਤਾਰ ਜਿਹੜੀਆਂ ਉਹ ਲੱਗ ਰਹੀਆਂ ਨੇ। ਉਹ ਇਹ ਕਹਿ ਰਹੇ ਆਪਸ ਦੇ ਵਿੱਚ ਮਿਲ ਕੇ ਵੀ ਅਸੀਂ ਦੋਨੋਂ ਜਾਣੇ ਮਿਲ ਕੇ ਇਹਨਾਂ ਸੈਂਕਸ਼ਨਸ ਨੂੰ ਤੋੜਾਂਗੇ। ਬੀਤੇ ਸਮੇਂ ਦੇ ਵਿੱਚ ਯੂਕਰੇਨ ਦੇ ਵਿੱਚ ਜਦ ਅਸਲੇ ਦੀ ਘਾਟ ਰੂਸ ਨੂੰ ਖਲੀ ਸੀ ਤਾਂ ਇਹਨਾਂ ਨੇ ਪੰਜ ਜਿਹੜੇ ਪੰਜ ਮਿਲੀਅਨ ਸ਼ੈਲਜ਼ ਆ ਤੇ ਦਰਜਨਾਂ ਹੀ ਜਿਹੜੀਆਂ ਬਲਾਸਟਿਕ ਮਿਜ਼ਾਈਲਸ ਆ ਉਹ ਰਸ਼ੀਆ ਨੂੰ ਘੱਲੀਆਂ ਸੀਗੀਆਂ। ਸਾਊਥ ਕੋਰੀਆ ਦਾ ਜਿਹੜਾ ਡਿਫੈਂਸ ਮਿਨਿਸਟਰ ਆ ਸ਼ਿਨ ਵੋਨ ਸਿਕ, ਉਹਨਾਂ ਨੇ ਇੱਕ ਰੀਸੈਂਟ ਇੰਟਰਵਿਊ ਦੇ ਵਿੱਚ ਦੱਸਿਆ ਹੈਗਾ ਆ। ਸ਼ਿਨ ਨੇ ਨਾਲ ਇਹ ਵੀ ਜਿਹੜਾ ਉਹ ਆਖਿਆ ਵੀ ਜਿਹੜਾ ਰਸ਼ੀਆ ਆ ਉਸ ਦੇ ਰਿਟਰਨ ਦੇ ਵਿੱਚ ਨਾਰਥ ਕੋਰੀਆ ਨੂੰ ਜਿਹੜੀ ਰਾਸ਼ੀ ਆ ਉਹ ਘੱਲ ਰਿਹਾ ਆ, ਫੂਡ ਤੇ ਜਿਹੜੀ ਹੋਰ ਸਮੱਗਰੀ ਆ ਨਾਰਥ ਕੋਰੀਆ ਦੇ ਵਿੱਚ ਘੱਲੀ ਜਾ ਰਹੀ ਆ। ਨਾਰਥ ਕੋਰੀਆ ਦੁਨੀਆ ਦੇ ਨਾਲੋਂ ਇੱਕ ਹਿਸਾਬ ਦੇ ਨਾਲ ਅਲੱਗ ਥਲੱਗ ਮੁਲਕ ਹੈਗਾ ਆ, ਆਈਸੋਲੇਟਿਡ ਇਸ ਟਾਈਮ ਇਹ ਕੰਟਰੀਜ਼ ਨੇ ਤੇ ਆਪਸ ਦੇ ਵਿੱਚ ਮਿਲ ਕੇ ਜਿਹੜਾ ਅੱਗੇ ਵਧਣ ਦੇ ਬਾਰੇ ਇਹ ਸੋਚ ਰਹੀਆਂ ਆ। ਦੋਨਾਂ ਮੁਲਕਾਂ ਨੇ ਇਹ ਕਹਿੰਦੇ ਵੀ ਪਲੈਜ ਕੀਤਾ ਹੈ, ਸਹੁੰ ਖਾਧੀ ਆ ਵੀ ਅਸੀਂ ਅਲਟਰਨੇਟ ਟ੍ਰੇਡ ਤੇ ਮਿਊਚੁਅਲ ਸੈਟਲਮੈਂਟ ਅੱਗੇ ਵਧਾਵਾਂਗੇ ਜਿਹੜੀ ਵੈਸਟ ਦੇ ਮੁਲਕਾਂ ਦੇ ਦੁਆਰਾ ਕੰਟਰੋਲ ਨਾ ਕੀਤੀ ਜਾ ਸਕੇ।
ਜੀ, ਸੋ ਇਹ ਇੱਕ ਵੱਡੀ ਸਰਦਰਦੀ ਜਿਹੜੀ ਆ ਹੁਣ ਅਮਰੀਕਾ ਦੇ ਲਈ ਬਣੀ ਹੈਗੀ ਆ। ਯੂਐਸ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ ਮੈਥਿਊ ਮਿਲਰ ਨੇ ਇਹ ਕਿਹਾ ਆ ਵੀ ਜਿੰਨੀਆਂ ਕੁ ਇਹਨਾਂ ਨੇ ਮਿਜ਼ਾਈਲਸ ਤੇ ਗਿਆਰਾਂ ਹਜ਼ਾਰ ਦੇ ਕਰੀਬ ਕੰਟੇਨਰ ਰਸ਼ੀਆ ਨੂੰ ਸਪਲਾਈ ਕੀਤੇ ਆ, ਸੌਰੀ ਯੂਕਰੇਨ ਨੂੰ ਕੀਤੇ ਹੈਗੇ ਆ, ਉਹ ਉਹਦੀ ਤੇ ਰਸ਼ੀਆ ਨੂੰ ਕੀਤੇ ਹੈਗੇ ਆ ਯੂਕਰੇਨ ਦੇ ਅਗੇਂਸਟ, ਉਹਦੇ ਤੇ ਸਾਡੀ ਜਿਹੜੀ ਪੂਰੀ ਅੱਖ ਇਸ ਟਾਈਮ ਰੱਖੀ ਹੋਈ ਹੈਗੀ ਆ। ਸੋ ਚੌਵੀ ਸਾਲਾਂ ਬਾਅਦ ਜਿਹੜਾ ਰਸ਼ੀਆ ਦਾ ਪ੍ਰੈਜ਼ੀਡੈਂਟ ਪੁਟਿਨ ਉਹ ਇੱਥੇ ਨਾਰਥ ਕੋਰੀਆ ਦੇ ਵਿੱਚ ਪਹੁੰਚਿਆ ਹੈਗਾ।
ਇੱਥੇ ਹਰਜੋਤ ਸਿੰਘ ਜੀ, ਇੱਕ ਤ੍ਰਿਕੋਣੀ ਐਂਗਲ ਇੱਕ ਇਹ ਵੀ ਦੇਖਣ ਨੂੰ ਮਿਲ ਰਿਹਾ ਵੀ ਚਾਈਨਾ ਇਸ ਦੇ ਵਿੱਚ ਕਿੱਦਾਂ ਜਿਹੜਾ ਉਹ ਫਿੱਟ ਹੋਊਗਾ, ਕਿਉਂਕਿ ਰੂਸ ਦੀ ਇਸ ਯੁੱਧ ਦੇ ਵਿੱਚ, ਇਸ ਲੜਾਈ ਦੇ ਵਿੱਚ ਚੀਨ ਵੀ ਉਸ ਦਾ ਹਮਾਇਤੀ ਆ, ਪਰ ਨਾਲ ਦੇ ਨਾਲ ਚੀਨ ਇਸੇ ਮੌਕੇ ਨਾਰਥ ਕੋਰੀਆ ਦਾ ਜਿਹੜਾ ਗੁਆਂਢੀ ਮੁਲਕ ਆ ਸਾਊਥ ਕੋਰੀਆ ਦੇ ਨਾਲ ਵੀ ਉਹਨਾਂ ਨੇ ਹਾਈ ਲੈਵਲ ਜਿਹੜੀਆਂ ਟਾਕਸ ਆ ਅੱਜ ਉਹਨਾਂ ਦੀਆਂ ਹੋਈਆਂ ਆ। ਉਸ ਟਾਈਮ ਦੇ ਉੱਤੇ ਕੁਝ ਘੰਟਿਆਂ ਪਹਿਲਾਂ ਜਦ ਪੁਤਿਨ ਨੇ ਨਾਰਥ ਕੋਰੀਆ ਦੇ ਵਿੱਚ ਆਉਣਾ ਹੈਗਾ ਆ। ਚਾਈਨਾ ਦੇ, ਜਾਪਾਨ ਦੇ, ਸਾਊਥ ਕੋਰੀਆ ਦੇ ਜਿਹੜੇ ਲੀਡਰ ਆ, ਇਹਨਾਂ ਦੀ ਇੱਕ ਟਰਾਈਲੈਟਰਲ ਸਮਿਟ ਪਿਛਲੇ ਮਹੀਨੇ ਹੋ ਕੇ ਜਿਹੜੀ ਉਹ ਹਟੀ ਆ। ਚਾਈਨਾ ਅਜੇ ਵੀ ਡੀਨਿਊਕਲਾਈਜੇਸ਼ਨ ਦੀ ਚਰਚਾ ਜਿਹੜੀ ਉਹ ਗੱਲ ਕਰਦਾ ਆ, ਪਰ ਰਸ਼ੀਆ ਵਾਲੇ ਨਾਰਥ ਕੋਰੀਆ ਨੂੰ ਨਿਊਕਲੀਅਰ ਆਰਮਜ਼ ਵਾਲੀ ਮੁਲਕ ਮੰਨ ਕੇ ਜਿਹੜੇ ਉਹ ਮੰਨੇ ਬੈਠੇ ਨੇ, ਉਹ ਤਿਆਰ ਹੈਗੇ ਨੇ ਇਸ ਚੀਜ਼ ਨੂੰ ਲੈ ਕੇ। ਸੋ ਇਹ ਹੁਣ ਚਾਈਨਾ ਇੱਥੇ ਐਂਗਲ ਦੇ ਵਿੱਚ ਕਿੱਦਾਂ ਫਿੱਟ ਹੋਊਗਾ, ਇਹ ਵੀ ਹੁਣ ਦੇਖਣ ਵਾਲੀ ਗੱਲ ਰਹੇਗੀ। ਸੋ ਬਿਲਕੁਲ ਫੋਰਨ ਪਾਲਿਸੀ ਅਮਰੀਕਾ ਦੀ ਹੁਣ ਕਿੱਦਾਂ ਦੀ ਰਹਿੰਦੀ ਆ ਇਸ ਪੂਰੇ ਬਾਬਤ, ਉਸ ਦੇ ਉੱਤੇ ਵੀ ਹਰ ਇੱਕ ਦੀ ਨਜ਼ਰ ਰਹਿਣ ਵਾਲੀ ਆ।
ਜੀ।